ਲੱਖੇ ਸਿਧਾਣੇ ਦੀ ਸਪੋਟ ਦੇ ਲਈ ਵੀਰ ਕਲਕੱਤੇ ਤੋਂ ਆਏ। ਕਲਕੱਤੇ ਤੋਂ ਚੱਲ ਕੇ ਆਏ ਹੋ?
ਹਾਂਜੀ ਬਈ, ਮੈਨੂੰ ਕੁੱਲ ਮਹੀਨਾ ਕੁ ਹੋ ਗਿਆ ਆਏ ਨੂੰ ਤੇ ਬਾਈ ਦੀ ਸਪੋਰਟ ਖਾਤਰ ਆਏ ਹਾਂ।
ਲੱਖੇ ਦੇ ਨਾਲ ਹੀ ਫਿਰ ਰਹੇ ਹੋ ਹੈਂ?
ਵਿੱਚ ਅਸੀਂ, ਮੈਂ, ਭਾਨਾ, ਇੱਕ ਟੀਮ ਸਾਡੀ ਲੰਬੀ ਪ੍ਰਚਾਰ ਕਰ ਰਹੇ ਸੀ ਅਸੀਂ ਪਿੰਡੋਂ ਪਿੰਡੀ ਰੋਜ਼ 10-15।
ਇਹੋ ਜਿਹਾ ਕੀ ਦਿਸ ਗਿਆ ਕਲਕੱਤੇ ਬੈਠਿਆਂ ਲੱਖੇ 'ਚ ਬਾਈ?
ਬਾਈ, ਪੰਜਾਬ ਲਈ ਮੋਹ ਪਿਆਰ, ਜਦ ਲੱਖਾ ਬਾਈ ਉਹ ਨਹੀਂ ਆਪਣਾ ਸਾਰਾ ਕੁਝ ਲਾਈ ਫਿਰਦੇ ਆ, ਫਿਰ ਆਪਾਂ ਜੇ 10 ਦਿਨ, 15 ਦਿਨ ਜਾਂ ਮਹੀਨਾ ਲਵਾ ਦਾਂਗੇ, ਆਪਣਾ ਕੀ ਘਸ ਜਾਊਗਾ?
ਬਿੰਦਰ, ਥੱਲੇ ਉਤਰ ਜਾ, ਥੱਲੇ ਉਤਰ ਜਾ ਬਿੰਦਰ। ਅੱਛਾ, ਥੱਲੇ ਉਤਰ ਜਾ।
ਮੈਂ ਸਮਝਦਾ ਹਰੇਕ ਪੰਜਾਬੀ ਨੂੰ ਆਪਣਾ ਫਰਜ਼ ਨਿਭਾਉਣਾ ਚਾਹੀਦਾ ਤੇ ਇਸ ਟਾਈਮ ਪੰਜਾਬ ਦੀ ਜੋ ਗੱਲ ਕਰਦੇ ਆ, ਦੇਖੋ ਕੋਈ ਪਾਰਟੀ ਬਿਜਲੀ ਦੇਣ ਦੀ ਗੱਲ ਕਰਦੀ ਆ, ਕੋਈ 1000 ਰੁਪਇਆ ਦੇਣ ਦੀ ਗੱਲ ਕਰਦੀ ਆ, ਕੋਈ ਕਹਿੰਦਾ ਅਸੀਂ ਕੁਛ ਦਵਾਵਾਂਗੇ, ਪਰ ਪੰਜਾਬ ਦੀ ਗੱਲ ਕੋਈ ਨਹੀਂ ਕਰਦਾ।
ਹਾਂ,
ਪੰਜਾਬ ਦੀ ਗੱਲ ਆਹੀ ਗਿਣੇ ਚੁਣੇ ਯੋਧੇ ਕਰਦੇ ਆ। ਸੋ ਮੈਂ ਸਮਝਦਾ ਇਹਨਾਂ ਦਾ ਸਾਥ ਦੇਣਾ ਬਹੁਤ ਜ਼ਰੂਰੀ ਆ। ਜੇ ਆਪਾਂ ਨਹੀਂ ਸਾਥ ਦੇਵਾਂਗੇ ਤਾਂ ਕੌਣ ਦਊਗਾ?
ਤੁਹਾਨੂੰ ਕਲਕੱਤੇ ਬੈਠਿਆਂ ਪੰਜਾਬ ਦਾ ਦੁੱਖ ਜਾਗਿਆ ਤੇ ਚੱਲੇ ਆਏ ਤੁਸੀਂ, ਮਹੀਨਾ ਲਾਤਾ, ਕੰਮ ਛੱਡ ਕੇ ਆਏ ਫਿਰ ਸਾਰਾ।
ਹਾਂਜੀ ਬਾਈ, ਕੰਮ ਕਾਰ ਸਾਰੇ ਪੈਂਡਿੰਗ ਨੇ। ਮੈਨੂੰ ਮਹੀਨਾ ਸਵਾ ਮਹੀਨਾ ਹੋ ਗਿਆ ਪੰਜਾਬ 'ਚ ਤੇ ਬਾਈ ਨਾਲੇ ਆ ਅਸੀਂ ਜਿੱਥੇ ਜਿੱਥੇ ਰੈਲੀਆਂ ਹੁੰਦੀਆਂ ਨੇ।
ਇਹਨੂੰ ਇਹ ਕਹਿ ਸਕਦੇ ਹਾਂ ਪੰਜਾਬ ਦਾ ਦਰਦ ਹੈਗਾ ਬਾਹਰ ਬੈਠਿਆਂ 'ਚ ਵੀ
ਬਾਈ, ਪੰਜਾਬ ਦਾ ਦਰਦ ਕਲਕੱਤੇ ਬੈਠੇ ਸਾਡੇ ਜਿੰਨੇ ਵੀ ਨੇ, ਸਾਡੇ ਮਤਾ ਵੀ ਇੱਕ ਗੁਰਦੁਆਰਿਆਂ 'ਚ ਪਾਇਆ ਗਿਆ।
ਤੇ ਸਿੱਖੀ ਦਾ।
ਕਲਕੱਤੇ ਇੱਕ ਮੀਟਿੰਗ ਬੁਲਾਈ ਗਈ ਸਰਬਸੰਮਤੀ ਸਾਰੇ ਗੁਰਦੁਆਰਾ ਸਾਹਿਬਾਨ ਦੀ, ਜਿਹ 'ਚ ਅੰਮ੍ਰਿਤਪਾਲ, ਭਾਈ ਅੰਮ੍ਰਿਤਪਾਲ ਸਿੰਘ ਦੀ ਹਮਾਇਤ ਕਰਨ ਦੀ ਤੇ ਬਾਈ ਲੱਖੇ ਉਹਨਾਂ ਦੀ ਵੀ, ਜਿੰਨੇ ਕੁ ਪੰਥਕ ਸੋਚ ਵਾਲੇ ਬੰਦੇ ਇਸ ਟਾਈਮ ਉਮੀਦਵਾਰ ਨੇ, ਇਹਨਾਂ ਦੀ ਡਟ ਕੇ ਹਮਾਇਤ ਕਰਨੀ ਆ।
ਠੀਕ ਹੈ ਬਾਈ, ਧੰਨਵਾਦ, ਚੜ੍ਹਦੀ ਕਲਾ ਚ ਰਹੋ। ਠੀਕ ਹੈ ਜੀ ਸਾਰਿਆਂ ਨੂੰ। ਕੀ ਹਾਲ ਹੈ?
ਠੀਕ ਠਾਕ ਜੀ, ਬਹੁਤ ਵਧੀਆ।
ਇਹੀ ਪਿੰਡ ਆ?
ਹਾਂਜੀ, ਹਲਕਾ ਇਹੋ ਹੀ ਹੈ ਜੀ, ਸਾਡਾ ਪਿੰਡ ਤਰਮਾਲਾ ਹੈ।
ਕਿਵੇਂ ਲੱਗਦਾ ਹੈ, ਕੀ ਮਾਹੌਲ ਆ? ਹਾਂ,
ਬਹੁਤ ਵਧੀਆ ਮਾਹੌਲ ਆ, ਫੱਟੇ ਚੱਕ ਦਿਆਂਗੇ ਬਸ।
ਕਹਿੰਦੇ ਫੱਟੇ ਚੱਕ ਰਹੇ ਹੋ?
ਲੱਖੇ ਸਿਧਾਣੇ ਨੂੰ ਜਿਤਾਵਾਂਗੇ।
ਅੱਛਾ, ਇੱਧਰਲੇ ਪਾਸੋਂ ਬਾਦਲਾਂ ਦੇ ਏਰੀਏ ਚੋਂ
ਹਾਂ ਬਿਲਕੁਲ। ਹਾਂ, ਅਵਾਨ ਵਾਲਾ ਪਿੰਡ ਮੇਰਾ ਨਾਲ।
ਹਾਂ,
ਪਹਿਲਾਂ ਅਸੀਂ ਬਾਦਲ ਨੂੰ ਹਰਾਇਆ, ਹੁਣ ਐਤਕੀ ਖੁੱਡੀਆਂ ਨੂੰ ਹਰਾਵਾਂਗੇ ਤੇ ਲੱਖੇ ਨੂੰ ਜਿਤਾਵਾਂਗੇ।
ਨਹੀਂ ਤੇ ਖੁੱਡੀਆਂ ਤੋਂ ਮੋਹ ਭੰਗ ਹੋ ਗਿਆ।
ਹਾਂ, ਅਸੀਂ ਆਮ ਆਦਮੀ ਪਾਰਟੀ ਵਾਲੇ ਸੀ
ਬਹੁਤ ਜੀ, ਬਹੁਤ ਬਹੁਤ ਬਹੁਤ
ਹਾਂ
ਮੇਨ, ਜਿਵੇਂ ਹੁਣ ਪ੍ਰਚਾਰ ਕਰਦੇ ਪਏ ਆ ਐਵੇਂ ਹੀ ਪਹਿਲਾਂ ਕਰਦੇ ਰਹੇ ਆ।
ਹਾਂ ਹਾਂ,
ਮੋਹ ਭੰਗ ਕਿਉਂ ਨਹੀਂ, ਸਾਡੇ ਤੋਂ ਸੜਕਾਂ ਵੇਚ ਕੇ ਖਾ ਗਿਆ ਖੁੱਡੀਆਂ ਇੱਥੋਂ ਉਹਦਾ ਬੰਦਾ।
ਅੱਛਾ ਅੱਛਾ ਅੱਛਾ,
ਪ੍ਰੂਫ ਹੈਗਾ ਮੇਰੇ ਕੋਲ। ਹਾਂ
ਬਹੁਤ ਜੀ, ਕੋਈ ਗੱਲ ਨਹੀਂ, ਐਡੇ ਐਡੇ ਜਿੰਨੇ ਦਰਵੇਸ਼ ਕਹਿ ਰਹੇ ਇੰਨੇ ਦਰਵੇਸ਼ ਹੈ ਨਹੀਂਗੇ, ਬਸ ਇੱਕ ਜਨਤਾ ਦੇ ਵਿੱਚ ਦਰਵੇਸ਼ ਬਣੇ ਹੋਏ ਆ।
ਹਾਂ, ਇਹ ਤੁਹਾਡੇ ਫਿਰ ਸਵਾਗਤ ਲਈ ਆਏ ਪਿੰਡਾਂ ਵਾਲੇ?
ਹਾਂਜੀ ਹਾਂਜੀ, ਸਾਰੇ ਪਿੰਡ ਸਵਾਗਤ ਲਈ ਆਏ।
ਹਾਂ ਬਿਲਕੁਲ ਜੀ, ਆਹ ਸਾਰੇ ਸਾਡੇ ਲੋਕ ਹੀ ਨੇ ਇੱਥੋਂ ਪਿੰਡਾਂ ਦੇ ਏਰੀਏ ਦਾ ਹੀ ਆ ਸਾਰਾ।
ਅੱਛਾ,
ਆਹ ਦੇਖੋ ਫੋਨ ਤੇ ਫੋਨ ਆਈ ਜਾਂਦੇ ਲੋਕਾਂ ਦੇ ਵੀ ਕਿੱਥੇ ਪਹੁੰਚ ਗਏ, ਕਿੱਥੇ ਪਹੁੰਚ ਗਏ।
ਹਾਂ, ਅੱਛਾ
ਆਹ ਵੇਖੋ ਤੁਸੀਂ ਇੱਥੇ ਮੁਲਕ ਕਿਹੜੇ ਹਿਸਾਬ ਨਾਲ ਜਿਹੜੇ ਪਿੰਡ ਜਾਂਦੇ ਆ ਬੱਲੇ ਬੱਲੇ ਹੁੰਦੀ ਪਈ ਏ।
ਅੱਛਾ, ਕੀ ਲੱਗਦਾ ਕਿ ਇਹ ਲੱਖਾ ਜਿੱਤ ਜੂਗਾ?
ਹਾਂ ਬਿਲਕੁਲ ਜੀ ਬਿਲਕੁਲ, ਲੱਖਾ ਜਿੱਤੇਗਾ।
ਬਿਲਕੁਲ ਜੀ, ਜਿਤਾਵਾਂਗੇ ਜੀ, ਪੂਰਾ ਠੋਕ ਕੇ ਜਿਤਾਵਾਂਗੇ ਅਸੀਂ।
ਅੱਛਾ
ਹਾਂਜੀ, ਪੂਰੀ ਯੂਥ ਦੀ, ਪੂਰਾ ਯੂਥ ਸਾਰਾ ਲੱਖੇ ਦੇ ਨਾਲ ਏ।
ਅੱਛਾ,
ਹਾਂਜੀ,
ਹੈਲੋ।
ਹਾਂਜੀ, ਕੀ ਹਾਲ ਹੈ?
ਨਾਲ ਹੀ ਆ ਵੀਰੇ, ਨਾਲ ਹੀ ਆ, ਨਾਲ ਹੀ ਆ।
ਕਿਵੇਂ ਲੱਗਦਾ ਲੱਖਾ ਜਿੱਤ ਜੂ?
ਬਹੁਤ ਵਧੀਆ ਜੀ, ਪੱਕਾ ਲੀਡ ਕਰੂਗਾ ਬਹੁਤ ਜ਼ਿਆਦਾ ਜੀ।
ਹਾਂਜੀ, ਜਿੱਤ ਜੂਗਾ?
ਹਾਂਜੀ ਹਾਂਜੀ,
ਬਿਲਕੁਲ ਬਿਲਕੁਲ ਵੀਰੇ,
ਕੀ ਮਾਹੌਲ ਆ ਪਿੰਡਾਂ 'ਚ?
ਜਿੱਤੂਗਾ ਵੀਰੇ, ਬਹੁਤ ਵਧੀਆ ਮਾਹੌਲ ਆ, ਇਹਦੀ ਹਵਾ ਹੀ ਆ ਸਾਰੇ ਪਾਸੇ।
ਅੱਛਾ, ਸਵਾਗਤ ਕਰਨ ਲਈ ਖੜੇ ਹੋ?
ਹਾਂਜੀ।
ਕੀ ਲੱਗਦਾ?
ਪੂਰਾ ਹੈਗਾ ਸਾਥ, ਸਾਥ ਪੂਰਾ ਦੇਵਾਂਗੇ।
ਹਾਂ, ਕੀ ਬਣੂਗਾ ਕੀ ਅਸਲ 'ਚ?
ਬਣੂਗਾ ਤਾਂ ਦੇਖੋ, ਜੋ ਬਣਨਾ ਹੈ ਉਹ ਤਾਂ ਮੌਕੇ ਦਾ ਹੀ ਹੈ, ਪਰ ਆਪਦਾ ਜ਼ੋਰ ਅਸੀਂ ਆਪਦੇ ਪੱਧਰ ਤੇ ਪੂਰਾ ਲਾ ਰਹੇ ਹਾਂ।
ਹਾਂ ਹਾਂ,
ਪੂਰਾ ਸਾਥ ਹੈ ਬਾਈ ਨਾਲ।
ਅੱਛਾ,
ਠੀਕ ਹੈ, ਬਣਨਾ ਤਾਂ ਜੋ ਹੈਗਾ।
ਹਾਂਜੀ, ਕੀ ਬਣੂਗਾ ਜੀ?
ਹਾਂਜੀ, ਲੱਖਾ ਸਿੰਘ ਸਿਧਾਣਾ ਨੂੰ ਬਾਈ ਨੂੰ ਵੱਡੀ ਲੀਡ ਤੇ ਜਿਤਾਵਾਂਗੇ ਜੀ, ਲੋਕ ਸਭਾ ਹਲਕਾ ਬਠਿੰਡਾ ਤੋਂ।
ਅੱਛਾ,
ਹਾਂਜੀ, ਵੱਡੀ ਲੀਡ ਤੇ।
ਹਾਂ, ਤੇ ਇਸ ਏਰੀਏ 'ਚ ਜਿੱਤ ਜੂਗਾ ਕਹਿੰਦੇ ਬਾਦਲਾਂ ਦਾ ਏਰੀਆ।
ਹਾਂਜੀ, ਇਸ ਏਰੀਆ ਚੋਂ ਲੀਡ ਕਢਾਵਾਂਗੇ ਜੀ, ਭਾਵੇਂ 15,000 ਦੀ ਨਿਕਲੇ ਭਾਵੇਂ 20 ਦੀ ਨਿਕਲੇ, ਲੰਬੀ ਚੋਂ 15-20 ਹਜ਼ਾਰ ਦੀ ਲੀਡ ਕਢਾ ਕੇ ਦੇਵਾਂਗੇ ਬਾਈ ਨੂੰ।
ਅੱਛਾ ਜੀ, ਜ਼ਰੂਰ ਜੀ ਜ਼ਰੂਰ।
ਹਾਂਜੀ, ਪੂਰਾ।
ਇਧਰੋਂ ਵੱਧ ਕੇ ਜਾਊਗਾ ਲੱਗਦਾ?
ਹਾਂਜੀ,
ਲੋਕ ਸਭਾ ਹਲਕਾ ਪੂਰਾ ਕੀ ਕਹਿੰਦਾ ਲੱਖੇ ਲਈ?
ਲੋਕ ਸਭਾ 2 ਤੋਂ 2.5 ਲੱਖ ਦੀ ਲੀਡ ਤੇ ਜਿੱਤਣਗੇ ਜੀ ਲੱਖਾ ਸਿੰਘ ਸਿਧਾਣਾ।
ਅੱਛਾ, ਜਿੱਤੂਗਾ ਜੀ?
ਹਾਂਜੀ।
ਹਾਂਜੀ ਬਿਲਕੁਲ।
ਹਾਂਜੀ, ਕੀ ਹਾਲ ਜੀ?
ਠੀਕ ਹੈ ਜੀ, ਠੀਕ ਹੈ ਬਾਈ।
ਕੀ ਚੱਲ ਰਿਹਾ ਮਾਹੌਲ?
ਬਾਈ ਮਾਹੌਲ ਤਾਂ ਬੱਲੇ ਬੱਲੇ ਹੀ ਹੈ।
ਕੀ ਕੀਤਾ ਪਿੰਡਾਂ 'ਚ ਨੋਟ?
ਹੈਂ ਪਿੰਡਾਂ 'ਚ ਤਾਂ ਜੀ ਆਹ ਅਸੀਂ ਬਾਦਲ ਪਿੰਡ 'ਚ ਆਏ ਆ, ਬਾਦਲ ਪਿੰਡ 'ਚ ਆਏ ਆ, 500 ਬੰਦੇ ਦਾ ਇਕੱਠ ਸੀਗਾ ਆਹ ਦੇਖ ਲਓ।
ਬਾਦਲਾਂ ਦੇ ਪਿੰਡ 'ਚ?
ਹਾਂਜੀ, ਬਾਦਲਾਂ ਦੇ ਪਿੰਡ 'ਚ 500 ਬੰਦੇ ਦਾ ਇਕੱਠ, ਸਰੋਪੇ ਪਾਉਣ ਵਾਲਿਆਂ ਨੇ ਹਨੇਰੀ ਲਿਆਤੀ, ਸਾਰਾ ਪਿੰਡ ਉੱਥੇ।
ਹਾਂ
ਆਹ ਦੇਖ ਲਓ ਲੰਬ ਵਾਲੀ, ਹੁਣ ਇੱਥੇ ਦੇਖ ਲਓ, ਇਹ ਤਾਂ ਚਮਤਕਾਰ ਹੀ ਹੋ ਗਿਆ ਜੀ।
ਹਾਂ ਹਾਂ
ਇਹ ਤਾਂ ਹੁਣ ਪੰਥ ਦੀ ਲਹਿਰ ਚੱਲ ਪਈ।
ਹਾਂ।
ਤੇ ਬਸ ਇੱਥੇ ਮੈਂ ਇੱਕ ਗੱਲ ਕਹੀ ਸੀ ਕਿ ਵੀ ਡਾਇਨਾਸੌਰ ਤਾਂ ਵਾਪਸ ਆ ਸਕਦਾ ਪਰ ਬਾਦਲ ਨਹੀਂ ਆ ਸਕਦੇ। ਤੇ ਅੱਜ ਮੈਨੂੰ ਆਹ ਇਕੱਠ ਦੇਖ ਕੇ ਇਹ ਲੱਗਦਾ ਕਿ ਜਿਹੜੀ ਬੀਬੀ ਹਰਸਿਮਰਤ ਕੌਰ ਨੇ ਅਰਦਾਸ ਕੀਤੀ ਸੀ ਵੀ ਜਿਨ੍ਹਾਂ ਲੋਕਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਤੇ ਕਰਵਾਈ ਹੈ ਉਹਨਾਂ ਦਾ ਕੱਖ ਨਾ ਰਹੇ, ਤੇ ਮੈਨੂੰ ਲੱਗਦਾ ਵੀ ਉਹ ਹਾਲਾਤ ਬਣਦੇ ਜਾਂਦੇ ਆ। 2 ਦਿਨਾਂ 'ਚ ਹਾਲਾਤ ਬਦਲ ਗਏ ਤੇ ਅੱਜ ਤੋਂ
ਮੰਨਦੇ ਹੋ ਕਿ ਦੋ ਦਿਨਾਂ 'ਚ ਬੇਪਤੀ ਆ, ਪਹਿਲਾਂ ਘੱਟ ਸੀ?
2 ਦਿਨਾਂ 'ਚ 2 ਗੁਣੀ ਬੇਬ ਹੋ ਗਈ ਜੀ। ਤੇ ਜਿਹੜੇ ਅੱਜ ਵਾਲੇ ਹਾਲਾਤ ਤੋਂ ਤਾਂ ਇਹ ਲੱਗਦਾ ਵੀ ਮੇਰਾ ਖਿਆਲ ਹੈ 2 ਦਿਨਾਂ ਨੂੰ ਪਾਸਾ ਹੀ ਪਲਟ ਜਾਣਾ।
ਅੱਛਾ, ਹਾਂ,
ਸਾਰੀ ਨੌਜਵਾਨ ਪੀੜ੍ਹੀ ਹੈ ਜਿਹੜੀ ਹੁਣ
ਤੁਹਾਨੂੰ ਐਸ ਏਰੀਏ ਤੋਂ ਡਰ ਲੱਗਦਾ ਹੋਣਾ, ਇੱਧਰ ਆ ਕੇ ਕਿਵੇਂ ਲੱਗਿਆ?
ਇਸ ਏਰੀਏ ਤੋਂ ਅਸੀਂ ਬਹੁਤ ਡਰਦੇ ਸੀ ਵੀ ਅਸੀਂ ਲੰਬੀ ਤੋਂ ਸਾਨੂੰ ਬਹੁਤ ਪ੍ਰੋਬਲਮ ਆਊ, ਪਰ ਹਾਂ ਹਾਂ ਹਾਂਜੀ ਹਾਂ ਹਾਂਜੀ, ਇੱਥੇ ਆ ਕੇ ਤਾਂ ਇੰਨਾ ਮਨ ਖੁਸ਼ ਹੋਇਆ, ਮੈਂ ਤਾਂ ਗੱਡੀ 'ਚ ਆ ਕੇ ਬਹਿ ਗਿਆ ਵੀ ਹੁਣ ਸਾਡੀ ਬੱਲੇ ਬੱਲੇ ਆ।
ਅੱਛਾ, ਕਿਉਂਕਿ ਦਰਵੇਸ਼ ਸਿਆਸਤਦਾਨ ਵੀ ਆ ਤੇ ਬਾਦਲ ਪਰਿਵਾਰ ਵੀ ਆ। ਅੱਛਾ,
ਹੁਣ ਤਾਂ ਬਸ ਜਦੋਂ ਇੱਥੋਂ ਨੌਜਵਾਨ ਪੀੜ੍ਹੀ ਨੇ ਚੱਕ ਚੱਕ ਲਿਆ, ਸਾਰੇ ਨੌਜਵਾਨ ਹੀ ਲੱਗੇ ਇੱਥੇ, ਕੋਈ ਦੀਂਦਾ ਹੀ ਨਹੀਂ, ਸਾਰੇ ਨੌਜਵਾਨ।
ਬਾਦਲ ਪਿੰਡ ਲੱਗਦਾ ਤਾਂ ਨਹੀਂ ਹੋਣਾ ਘੱਟ ਹੋਊਗਾ?
ਨਾ ਜੀ ਨਾ, ਇਹ ਤਾਂ ਉਹੀ ਲਹਿਰ, ਮਤਲਬ ਜਿਹੜੀ ਲਹਿਰ ਪੰਥਕ ਲਹਿਰ ਬਣ ਚੁੱਕੀ ਹੈ।
ਹਾਂ, ਤੁਸੀਂ 99 ਵਾਲੇ ਇਲੈਕਸ਼ਨ ਵੇਖੇ ਹੋਣੇ ਆ, ਉਵੇਂ ਹੀ ਆ?
ਹਾਂ ਹਾਂਜੀ, ਮੈਂ 99 ਵਾਲੇ ਇਲੈਕਸ਼ਨ ਦੇਖਿਆ, ਮੈਂ ਖੁਦ ਲੜੇ ਆ 99 ਵਾਲੇ ਇਲੈਕਸ਼ਨ, ਤੇ ਬਾਬਾ ਸੁੱਚਾ ਸਿੰਘ ਮਲੋਆ ਦੀ ਇਲੈਕਸ਼ਨ ਮੈਂ ਖੁਦ ਲੜੀ ਆ ਸਾਰੀ। ਤੇ ਅੱਜ ਦੇ ਹਾਲਾਤ ਜਿਹੜੇ ਹੈਗੇ ਆ ਉਹੀ ਬਣ ਰਹੇ ਆ, ਉਹੀ ਹਾਲਾਤ ਬਣ ਗਏ।
ਹਾਂਜੀ, ਕੀ ਹਾਲ ਆ?
ਕਿਵੇਂ ਚੱਲ ਰਿਹਾ ਮਾਹੌਲ?
ਬਸ ਦੇਖੋ, ਤੁਸੀਂ ਦੇਖ ਰਹੇ ਹੋ, ਪੂਰੀ ਚੜ੍ਹਦੀ ਕਲਾ 'ਚ ਆ, ਮਾਲਕ ਦੀ ਕਿਰਪਾ ਹੈ। ਹੁਣ ਤਾਂ ਰਹਿ ਗਏ, ਕੱਲ ਦਾ ਦਿਨ ਰਹਿ ਗਿਆ।
ਬਾਦਲਾਂ ਦੇ ਏਰੀਆ ਜਾ ਕੇ ਕਿਵੇਂ ਲੱਗਿਆ?
ਬਿਲਕੁਲ, ਮੈਂ ਤਾਂ ਹੈਰਾਨ ਆ ਵੀ ਇੰਨੀ ਅੱਜ ਪਹਿਲੀ ਵਾਰੀ ਆਇਆ, ਇੰਨੀ ਵੱਡੀ ਉਹ ਪੰਜਾਬ ਦਾ ਮੁੱਖ ਮੰਤਰੀ ਰਹੇ ਆ, ਪਰ ਪੰਜਾਬ ਲਈ ਕੀ ਕੀਤਾ ਤੇ ਆਪਦੇ ਪਿੰਡ ਵਾਸਤੇ ਕਿੰਨਾ ਕੀਤਾ।
ਇੱਧਰੋਂ ਆ ਕੇ ਲੱਗਦਾ ਕਿ ਲੱਖਾ ਜਿੱਤ ਜੂਗਾ?
ਜੱਗ ਉਮੀਦ ਹੈ, ਲੋਕਾਂ ਦਾ ਪੂਰਾ ਸਮਰਥਨ ਆ, ਪੂਰਾ ਸਾਥ ਦੇ ਰਿਹਾ, ਜਿੱਤੂਗਾ। ਹੁਣ ਸਾਨੂੰ ਉਮੀਦ ਹੋਗੀ।
ਇੱਥੇ ਆ ਕੇ ਹੋ ਗਈ?
ਇੱਥੇ ਆ ਕੇ ਉਮੀਦ ਹੋਗੀ।
ਪਹਿਲਾਂ ਡਰਦੇ ਸੀ?
ਹਾਂ, ਜਦੋਂ ਆਹ ਪਿੰਡ ਦਾ ਸਾਥ ਦੇਤਾ, ਇੱਥੇ ਪੂਰੀ ਉਮੀਦ।
ਹਾਂ, ਤੁਹਾਨੂੰ ਲੱਗਦਾ ਸੀ ਇੱਧਰੋਂ ਘਟੋਗੇ?
ਮੈਨੂੰ ਐਂ ਲੱਗ, ਬਿਲਕੁਲ ਸੱਚ ਆ, ਸਾਨੂੰ ਇੱਥੇ ਘੱਟ ਲੱਗਦਾ ਸੀ, ਪਰ ਪੂਰਾ ਨਜ਼ਾਰਾ ਵੱਜੇਗਾ, ਐਂਡ ਹੋ ਗਿਆ। ਪੂਰਾ ਪੰਥਕ ਲਹਿਰ ਚੱਲ ਪਈ ਪੰਜਾਬ 'ਚ, ਪੰਥਕ ਸੀਟਾਂ ਸਾਰੀਆਂ ਜਿੱਤਣ।
ਲੱਖੇ, ਤੁਹਾਨੂੰ ਬਾਦਲਾਂ ਦੇ